ਸਤਿ ਸ਼੍ਰੀ ਅਕਾਲ ਜੀ, ਮੈਂ ਰੋਸ਼ਨੀ, ਤੁਸੀਂ ਵੇਖ ਰਹੇ ਹੋ Punjabi Link Media. ਜਾਣਕਾਰੀ ਸਾਂਝੀ ਕਰਾਂਗੇ ਟੋਰੋਂਟੋ ਪੁਲਿਸ ਵੱਲੋਂ ਡਾਊਨਟਾਊਨ ਪਾਰਕ ਦੇ ਵਿੱਚ ਵਾਪਰੀ ਘਟਨਾ ਬਾਰੇ, ਜਿੱਥੇ ਕਿ ਇੱਕ ਮੁਜਰਮ ਦੀ ਤਸਵੀਰਾਂ ਪਰ ਪੁਲਿਸ ਵੱਲੋਂ ਸਾਂਝੀਆਂ ਕੀਤੀਆਂ ਗਈਆਂ ਨੇ। ਟੋਰੋਂਟੋ ਪੁਲਿਸ ਨੇ ਪਿਛਲੇ ਹਫ਼ਤੇ ਡਾਊਨਟਾਊਨ ਪਾਰਕ ਵਿੱਚ ਸਮਲਿੰਗੀ ਵਿਰੋਧੀ ਟਿੱਪਣੀਆਂ ਕਰਨ ਅਤੇ ਇੱਕ ਵਿਅਕਤੀ ਤੇ ਹਮਲਾ ਕਰਨ ਦੇ ਮੁਲਜ਼ਮ ਇੱਕ ਸ਼ੱਕੀ ਦੀਆਂ ਤਸਵੀਰਾਂ ਜਾਰੀ ਕੀਤੀਆਂ ਹਨ। ਪੁਲਿਸ ਨੇ ਕਿਹਾ ਕਿ 1 ਅਗਸਤ ਨੂੰ ਸ਼ਾਮ 4:20 ਦੇ ਕਰੀਬ ਬੇਵਿਊ ਐਵੇਨਿਊ ਅਤੇ ਫੋਰਟਸ ਸਟਰੀਟ ਈਸਟ ਦੇ ਖੇਤਰ ਵਿੱਚੋਂ ਕਾਲ ਆਈ। ਇੱਕ ਵਿਅਕਤੀ ਫੋਨ ਤੇ ਗੱਲ ਕਰ ਰਿਹਾ ਸੀ ਜਦੋਂ ਇੱਕ ਅਣਜਾਣ ਵਿਅਕਤੀ ਨੇ ਬਿਨਾਂ ਕਿਸੇ ਭੜਕਾਹਟ ਦੇ ਕਥਿਤ ਤੌਰ ਤੇ ਉਸ ਨੂੰ ਗਾਲ੍ਹਾਂ ਕੱਢਣੀਆਂ ਅਤੇ ਸਮਲਿੰਗੀ ਵਿਰੋਧੀ ਟਿੱਪਣੀਆਂ ਦੀ ਵਰਤੋਂ ਕਰਨੀ ਸ਼ੁਰੂ ਕਰ ਦਿੱਤੀ। ਪੁਲਿਸ ਨੇ ਕਿਹਾ ਕਿ ਫਿਰ ਉਸ ਆਦਮੀ ਨੇ ਪੀੜਤ ਨੂੰ ਪੁੱਛਿਆ ਕਿ ਉਸ ਨੇ ਆਪਣੇ ਫੋਨ ਤੇ ਰਿਕਾਰਡਿੰਗ ਕਰ ਰਹੇ ਸੀ। ਉਹਨਾਂ ਦੀ ਗੱਲਬਾਤ ਦੌਰਾਨ ਸ਼ੱਕੀ ਨੇ ਕਥਿਤ ਤੌਰ ਤੇ ਪੀੜਤ ਨੂੰ ਲੱਤ ਮਾਰਨ ਦੀ ਕੋਸ਼ਿਸ਼ ਕੀਤੀ, ਜਿਸ ਨਾਲ ਉਹ ਨੇੜਲੀ ਦੁਕਾਨ ਵਿੱਚ ਭੱਜ ਗਿਆ। ਜਾਂਚਕਰਤਾਵਾਂ ਸ਼ੱਕੀ 40 ਸਾਲ ਦੀ ਉਮਰ ਦਾ ਸੀ। ਉਸ ਦਾ ਕੱਦ 5 ਫੁੱਟ 10 ਇੰਚ ਦੱਸਿਆ ਜਾ ਰਿਹਾ ਹੈ। ਪਤਲਾ ਸਰੀਰ, ਸਲੇਟੀ ਦਾੜ੍ਹੀ ਅਤੇ ਲੰਮੇ ਵਾਲ। ਉਸ ਨੂੰ ਆਖਰੀ ਵਾਰ ਗੂੜ੍ਹੇ ਰੰਗ ਦੀ ਬੇਸਬਾਲ ਟੋਪੀ ਪਹਿਨੇ ਹੋਏ ਦੇਖਿਆ ਗਿਆ ਸੀ। ਪੁਲਿਸ ਨੇ ਕਿਹਾ ਕਿ ਇਸ ਘਟਨਾ ਦੀ ਜਾਂਚ ਨਫ਼ਰਤ ਤੋਂ ਪ੍ਰੇਰਿਤ ਅਪਰਾਧ ਵਜੋਂ ਕੀਤੀ ਜਾ ਰਹੀ ਹੈ। ਪੁਲਿਸ ਨੇ ਸ਼ੱਕੀ ਵਿਅਕਤੀ ਦੀ ਕਿਸੇ ਵੀ ਟਿਕਾਣੇ ਜਾਂ ਜਾਣਕਾਰੀ ਬਾਰੇ ਦੱਸਣ ਲਈ ਸਕਰੀਨ ਤੇ ਜਿਹੜਾ ਨੰਬਰ ਚੱਲ ਰਿਹਾ ਉਸ ਤੇ ਸਾਂਝੀ ਕਰਨ ਲਈ ਕਿਹਾ ਹੈ। ਨੰਬਰ ਹੈ 4168083500 ਜਾਂ ਫਿਰ ਕ੍ਰਾਈਮ ਸਪੋਰਟਸ ਨੰਬਰ 4162228477 ਤੇ ਸੰਪਰਕ ਕਰਨ ਦੀ ਅਪੀਲ ਕੀਤੀ ਹੈ। ਇਦਾਂ ਦੀ ਹੋਰ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਜੁੜੇ ਰਹੋ Punjabi Link Media ਨਾਲ। ਧੰਨਵਾਦ।